ਤਾਂ ਕਹਿਣਾ ਹੈ ਵੀ ਜਿੱਡਾ ਰਤਬਾ ਭਲਵਾਨ ਦਾ ਨਾ, ਇਹ ਪੈਸੇ ਮੈਟਰ ਨਹੀਂ ਕਰਦੇ। ਮੈਟਰ ਇਹ ਕਰਦਾ ਹੈ ਵੀ ਗੋਪੀ ਭਲਵਾਨ ਨੇ ਜਵਾਨ ਕਰ ਦਿੱਤੀ ਹੈ ਸੋਨੂ ਇੱਬਣ ਨੂੰ। ਸੋਨੂ ਇੱਬਣ ਨੂੰ ਜਵਾਨ ਕਰ ਬੈਠਾ ਹੈ ਕਬੱਡੀ ਦਾ ਹਿਮਾਲਿਆ ਪਰਬਤ। ਕਹਿੰਦਾ ਭਰਾ ਤੈਨੂੰ ਅਸੀਂ ਭਰਾ ਕਹਿੰਦੇ ਆ ਵੀ ਤੇਰੇ ਕੱਪ ਤੇ ਆਵਾਂਗੇ ਜ਼ਰੂਰ। ਇਹ ਗੱਲ 21,000 ਦੀ ਨਹੀਂ ਹੈ, ਇਹ ਗੱਲ ਪੈਸੇ ਦੀ ਨਹੀਂ ਹੈ, ਇਹ ਗੱਲ ਇਹ ਹੈ ਵੀ ਫਰੰਦੀਪੁਰੀਏ ਗੋਪੀ ਨੇ ਕੀਤੀ ਜ਼ਬਾਨ ਪੁਗਾਈ ਹੈ। ਫਰੰਦੀਪੁਰੀਏ ਗੋਪੀ ਨੇ ਕੀਤੀ ਜ਼ਬਾਨ ਪੁਗਾਈ ਹੈ।
ਜ਼ਬਾਨ ਦਾ ਹੀ ਮੁੱਲ ਹੈ, ਜਿਹੜਾ ਜ਼ਬਾਨ ਦਾ ਪੱਕਾ ਉਹ ਦੁਨੀਆ ਦੇ ਦਿਲਾਂ ਤੇ ਰਾਜ ਕਰਦਾ ਹੈ। ਜਿਹੜਾ ਜ਼ਬਾਨ ਦਾ ਪੱਕਾ ਉਹ ਦੁਨੀਆ ਦੇ ਦਿਲਾਂ ਤੇ ਰਾਜ ਕਰਦਾ। ਗੋਪੀ ਫਰੰਦੀਪੁਰ ਦਾ ਆਦਰਸ਼ ਕਬੱਡੀ ਕੱਪ ਦੇ ਸਾਡੇ ਭਰਾਵਾਂ ਵੱਲੋਂ 21,000 ਦੀ ਨਗਦ ਰਾਸ਼ੀ ਦੇ ਨਾਲ।
ਸੈਕੰਡ ਟੀਮ ਰਹੀ ਆ ਫਰੰਦੀਪੁਰ ਪਲੱਸ ਇੱਬਣ। ਗੋਪੀ ਦਾ ਚੇਲਾ ਕਹਿੰਦੇ ਅੱਜ ਲੁੱਟ ਗਿਆ ਮੇਲਾ ਪਤਾਪੁਰੀਆ ਇੱਕ ਵੰਡ ਦੇ ਮੇਲੇ ਦਾ ਬੈਚ ਜਾਫੀ। ਇੱਕ ਵਾਰੀ ਤਾੜੀਆਂ ਮਾਰ ਦੋ ਮੇਰੇ ਵੀਰੋ। ਇੱਬਣ ਪਿੰਡੋਂ ਕਹਿੰਦੇ ਸਾਡੇ ਵੀਰ ਚੀਮਾ ਸਟੱਡ ਫਾਰਮ ਵਾਲਿਆਂ ਦਾ ਘੋੜੇ ਦਾ ਜੇਤੂ ਹੈ ਸੋਨੂ ਪੁਲਸੀਏ ਦਾ ਕੱਪ ਦਾ। ਸੋਨੂ ਪੁਲਸੀਆ ਜੀ ਅਜੇ ਇੱਕ ਦਾ ਚੇਲਾ ਮੇਲਾ ਜਿੱਤ ਗਿਆ। ਅੱਜ ਵੱਡੀ ਖੁਸ਼ੀ ਆ ਉਸਤਾਦ ਔਰ ਕਹਿੰਦੇ ਗੋਪੀ ਦਾ ਚੇਲਾ ਏਕਮ। ਵਾਹ ਪਤਾਪੁਰੀਆ, ਅੱਜ ਪਤਾਪੁਰੀਏ ਨੇ ਚਰਚੇ ਕਰਾ ਦਿੱਤੇ ਆ। ਫਰੰਦੀਪੁਰੀਏ ਗੋਪੀ ਦੀ ਤਾੜੀਆਂ ਮਾਰਦਾ ਮੇਰੇ ਵੀਰੋ। ਫਰੰਦੀਪੁਰੀਏ ਗੋਪੀ ਦੇ ਚੇਲੇ ਦੀ ਚਰਚਾ ਅੱਜ ਕਹਿੰਦੇ ਗੋਪੀ ਫਰੰਦੀਪੁਰੀਆ ਦੁਨੀਆ ਦਾ ਮਹਾਨ ਖਿਡਾਰੀ ਅੱਜ ਆਪਣੇ ਚੇਲੇ ਨੂੰ ਲੈ ਕੇ ਪੁੱਜਿਆ ਅੱਡੇ ਵਾਲਿਆ। ਬੈਸਟ ਰੇਡਰ ਪੱਤਣਾ ਵਾਲਾ ਮਹਿਕ ਬਖਸ਼ੀਸ਼ ਦਾ ਚੇਲਾ, ਪੱਤਣਾ ਵਾਲਾ ਮਹਿਕ ਪੱਤੜ, ਬਖਸ਼ੀਸ਼ ਪੱਤੜ ਦਾ ਪੁੱਤਰ ਵੀ ਆਉਣ ਵਾਲੇ ਸਮੇਂ ਦਾ ਵੱਡਾ ਮੱਲ ਹੈ। ਆਦੇ ਮੇਲੇ ਦੇ ਉੱਪਰ ਤੁਹਾਡੇ ਇਲਾਕੇ ਦਾ ਮੱਲ ਕਹਿੰਦੇ ਕੈਨੇਡਾ ਦੇ ਵਿੱਚ ਖੁੱਤੀ ਪਾ ਕੇ ਆਇਆ। 17 ਕਬੱਡੀਆਂ ਪਾਈਆਂ ਤੇ 17 ਨਾਨ ਸਟਾਪ। ਮਹਿਕ ਪੱਤੜਾ ਦੇ ਮੇਲੇ ਦਾ ਬੈਸਟ ਰੇਡਰ, ਇੱਕ ਵਾਰੀ ਤਾੜੀਆਂ ਮਾਰਦਾ ਮੇਰੇ ਵੀਰੇ ਬਖਸ਼ੀਸ਼ ਪੱਤੜ ਦਾ ਇਹ ਚੇਲਾ ਹੈ। ਬਖਸ਼ੀਸ਼ ਪੱਤੜ ਦੀ ਆਓ ਕਿਹੜਾ ਬਖਸ਼ੀਸ਼ ਜੀ? ਹਾਂ ਦੁੱਲਾ ਗੱਗੋ ਬੂਹੇ ਵਾਲਾ, ਹਰਮਨ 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 ਸਲੀਨੇ ਵਾਲਾ ਦੁੱਲਿਆ ਕਿਹੜਾ? ਦੁੱਲਾ ਗੱਗੋ ਬੂਹੇ ਵਾਲਾ, ਹਰਮਨ ਸਲੀਨਾ ਤੇ ਪੱਤਣਾ ਵਾਲੇ ਬਖਸ਼ੀਸ਼ ਦਾ ਚੇਲਾ ਅੱਜ ਕਹਿੰਦੇ ਘੋੜਾ ਜਿੱਤ ਗਿਆ ਚੀਮੇ ਸਟੱਡ ਫਾਰਮ ਵਾਲਿਆਂ ਦਾ ਮੇਨ ਸਪਾਂਸਰ ਕੀਤਾ ਘੋੜਾ। ਔਰ ਮਹਿਕ ਪੱਤੜ ਲਈ ਤਾੜੀਆਂ ਮਾਰ ਦੋ ਮੇਰੇ ਵੀਰੋ, ਮਹਿਕ ਪੱਤੜ ਦੇ ਲਈ ਤਾੜੀਆਂ ਮਾਰ ਦੋ। ਫਰੰਦੀਪੁਰੀਏ ਗੋਪੀ ਦਾ ਸੋਨੂ ਕਹਿੰਦਾ ਵੀ ਮੇਰੇ ਵੱਲੋਂ ਗਹਿ ਕਦਮਾਂ ਧੰਨਵਾਦ ਹੈ ਆ ਗੱਬਰ ਜੀ।
ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ ਜੀ।